ਕੁਰਾਲੀ ਦੇ ਦੁਕਾਨਦਾਰ ਇਹ ਖਬਰ ਜ਼ਰੂਰ ਕਰ ਦਿਓ ਸ਼ੇਅਰ। ਸੀਸੀਟੀਵੀ ਵਿੱਚ ਮੋਟਰਸਾਈਕਲ ਮੋੜਦੇ ਨੌਜਵਾਨ ਹਨ ਸਨੈਚਰ। ਪਹਿਲਾਂ ਦੁਕਾਨ ਦੇ ਬਾਹਰ ਕੀਤੀ ਰੇਕੀ, ਫੇਰ ਕੰਨ ਵਿੱਚ ਪਾਈ ਬਾਲੀ ਤੋੜ ਕੇ ਹੋਇਆ ਫਰਾਰ।
ਕੁਰਾਲੀ ਦੇ ਵਿੱਚ ਚੋਰਾਂ ਦਾ ਬੋਲਬਾਲਾ ਹੈ ਅਤੇ ਅਕਸਰ ਤੁਸੀਂ ਕੋਈ ਨਾ ਕੋਈ ਜਾਣਕਾਰੀ ਹਾਸਲ ਕਰ ਹੀ ਲੈਂਦੇ ਹੈ ਕਿ ਉਸ ਦੁਕਾਨ ਤੇ ਚੋਰੀ ਹੋਈ ਹੈ, ਤੇ ਹੁਣ ਕੁਰਾਲੀ ਦੇ ਵਿੱਚ ਸਨੈਚਰਾਂ ਦਾ ਵੀ ਬੋਲਬਾਲਾ ਹੋ ਚੁੱਕਿਆ ਹੈ ਅਤੇ ਦੁਕਾਨਾਂ ਦੇ ਵਿੱਚ ਖੜੇ ਹੋਏ ਲੋਕਾਂ ਦੀ ਸਨੈਚਿੰਗ ਕੀਤੀ ਜਾ ਰਹੀ ਹੈ, ਮਹਿਲਾਵਾਂ ਦੀ ਸਨੈਚਿੰਗ ਕੀਤੀ ਜਾ ਰਹੀ ਹੈ। ਇਸੀ ਜਾਣਕਾਰੀ ਤਹਿਤ ਕੁਰਾਲੀ ਦੇ ਇੱਕ ਦੁਕਾਨਦਾਰ ਦੇ ਵਿ- ਦੁਕਾਨ ਦੇ ਵਿੱਚ ਵੀ ਸਨੈਚਿੰਗ ਹੋਈ ਹੈ। ਜਦੋਂ ਦੁਕਾਨ ਦੇ ਵਿੱਚ ਗ੍ਰਾਹਕ ਆਏ ਤਾਂ ਪਿੱਛੇ ਹੀ ਉਹਨਾਂ ਦੇ ਇੱਕ ਮੋਟਰਸਾਈਕਲ ਸਵਾਰ ਜੋ ਰੇਕੀ ਕਰ ਰਹੇ ਸਨ, ਉਹ ਵੀ ਨਾਲ ਹੀ ਆ ਗਏ ਤੇ ਕਾਫੀ ਦੇਰ ਦੁਕਾਨ ਦੇ ਬਾਹਰ ਟਹਿਲਦੇ ਹੋਏ ਨਜ਼ਰ ਆਏ। ਜਦੋਂ ਮਹਿਲਾਵਾਂ ਦੁਕਾਨ ਤੇ ਸਮਾਨ ਲੈ ਰਹੀਆਂ ਸਨ ਤਾਂ ਮੋਟਰਸਾਈਕਲ ਚਾਲਕ ਦੁਕਾਨ ਦੇ ਵਿੱਚ ਦਾਖਲ ਹੋਇਆ ਤਾਂ ਉਸਨੇ ਕੰਨ ਵਿੱਚ ਪਾਈ ਹੋਈ ਬਾਲੀ ਤੋੜ ਕੇ ਉਹ ਫਰਾਰ ਹੋ ਗਿਆ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਸ਼ਿਬੂ ਵੀਰ ਜੀ ਨੇ।
ਆ ਵੀਰ ਜੀ, ਕੀ ਨਾਮ ਆ ਆਪਣੀ ਦੁਕਾਨ ਦਾ?
ਬੰਸਲ ਕੰਬਲ ਸਟੋਰ ਹੈ ਜੀ, ਮੇਨ ਬਾਜ਼ਾਰ ਕੁਰਾਲੀ ਦੇ ਵਿੱਚ।
ਕੀ ਗੱਲ ਹੋਈ ਸੀਗੀ ਤੁਹਾਡੀ ਦੁਕਾਨ ਤੇ?
ਦੁਕਾਨ ਦੇ ਵਿੱਚ ਕਾਫੀ ਲੇਡੀ ਕਸਟਮਰ ਖੜੇ ਸੀ, ਜੈਂਟਸ ਕਸਟਮਰ ਵੀ ਖੜੇ ਸੀ। ਤਿੰਨ ਜਣੇ ਅਸੀਂ ਵੀ ਦੁਕਾਨ ਤੇ ਸੀ, ਲਗਭਗ ਦਸ ਕੁ ਬੰਦੇ ਸੀਗੇ। ਤਾਂ ਬਾਹਰੋਂ ਇੱਕ ਮੁੰਡਾ ਆਇਆ ਸਨੈਚਰ, ਉਹ ਲੇਡੀ ਕਸਟਮਰ ਦੀ ਬਾਲੀ ਤੋੜ ਕੇ ਲੈ ਗਿਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਤੇ ਕਿਸ ਤਰ੍ਹਾਂ ਦੇ ਦਿਖ ਰਹੇ ਸੀਗੇ ਉਹ?
ਇਹ ਪੰਜ ਸਾਢੇ ਪੰਜ ਵਜੇ ਦਾ ਟਾਈਮ ਸੀ ਤੇ ਇੱਕ ਰੋਡਾ ਮੁੰਡਾ ਸੀ, ਇੱਕ ਸਰਦਾਰ ਸੀ। ਉਹ ਸਰਦਾਰ ਜਿਹੜਾ ਮੁੰਡਾ ਸੀ, ਉਹ ਬਾਹਰ ਮੋਟਰਸਾਈਕਲ ਤੇ ਮੋਟਰਸਾਈਕਲ ਸਟਾਰਟ ਕਰਕੇ ਖੜਾ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਜਾਪਦਾ ਜੀ?
ਉਹ ਇੱਕ ਬਾਲੀ ਤੋੜ ਕੇ ਲੈ ਗਏ ਜੀ, ਜਿੰਨੇ ਦੀ ਵੀ ਹੋਈ।
ਜੋ ਜੋ ਪੀੜਿਤ ਸੀਗੇ, ਉਹ ਕੀ ਕਹਿ ਰਹੇ ਤੇ?
ਉਹ ਕਹਿ ਰਹੇ ਜੀ, ਕਹਿੰਦੇ ਮੇਰੇ ਤਾਂ ਘਰ ਦੇ ਵੀ ਰੋਕਦੇ ਰਹੇ ਵੀ ਘੱਟ ਪਾਇਆ ਕਰੋ ਸਮਾਨ, ਵੀ ਤੇਰੀ ਤੋੜ ਕੇ ਲੈ ਜਾਣੀ ਹੈ ਕਿਸੇ ਨੇ। ਕਹਿੰਦੇ ਹੁਣ ਘਰ ਤੇ ਜਾ ਕੇ ਇਹੀ ਕਹਿਣਾ, ਉਹਨਾਂ ਨੇ ਹੱਸਣਾ ਮੇਰੇ ਤੇ।
ਹੁਣ ਕਿਹਾ ਜਾ ਸਕਦਾ ਵੀ ਸੁਰੱਖਿਆ ਨੂੰ ਲੈ ਕੇ ਪੁਲਿਸ ਜਿਹੜੀ ਹੈ ਦਾਅਵੇ ਬਥੇਰੇ ਕਰਦੀ ਹੈ, ਪਰ ਕਿਤੇ ਨਾ ਕਿਤੇ ਸਨੈਚਰ ਭਾਰੀ ਪੈਂਦੇ ਦਿਖਾਈ ਦੇ ਦਿਖਾਈ ਦੇ ਰਹੇ।
ਸਨੈਚਰਾਂ 'ਚ ਕੋਈ ਕੋਈ ਖੌਫ ਨਹੀਂ ਹੈ ਜੀ, ਬੇਖੌਫ ਘੁੰਮ ਰਹੇ ਹੈ।
ਕੀ ਅਪੀਲ ਕਰਦੇ ਹੋ?
ਅਪੀਲ ਇਹੀ ਕਰਦੇ ਜੀ, ਆਪਣੀ ਸੁਰੱਖਿਆ ਆਪ ਬਣਾ ਕੇ ਰੱਖੋ ਤੇ ਜੇਕਰ ਕਿ ਕੋਈ ਤੁਹਾਨੂੰ ਕਿਸੇ ਸਨੈਚਰ ਦਾ ਪਿੱਛਾ ਕਰਦਾ ਦਿਖਦਾ ਹੈ ਤਾਂ ਜਿਹੜੇ ਅੱਗੇ ਵਾਲੇ ਬੰਦੇ ਹੈਗੇ ਆ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਨ, ਕਿਉਂਕਿ ਜਦੋਂ ਸਨੈਚਰ ਭੱਜੇ ਹੈ ਤਾਂ ਅੱਗੇ ਅਸੀਂ ਆਵਾਜ਼ ਵੀ ਮਾਰੀ ਹੈ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਉਹਨਾਂ ਨੂੰ।
ਜੇ ਕੋਈ ਅੱਗੇ ਰੋਕਦਾ ਤਾਂ ਫੜੇ ਜਾ ਸਕਦੇ ਸੀ।
ਫੜੇ ਤਾਂ ਜਾ ਸਕਦੇ ਸੀ, ਪਰ ਅਗਲਾ ਡਰਦਾ ਵੀ ਹੈ ਜੀ, ਅਗਲਾ ਡਰਦਾ ਵੀ ਹੈ ਵੀ ਕੀ ਪਤਾ ਇਹਨਾਂ ਕੋਲ ਕੀ ਹੈ। ਇਸ ਕਰਕੇ ਲੋਕ ਵੀ ਅੱਗੇ ਡਰਦੇ ਹੈ ਜੀ।